ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਹਾਏ, ਸਰਕਾਰ ਹਾਏ ਹਾਏ, ਗਰੀਬਾਂ ਤੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਹਾਏ ਹਾਏ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਕਰੋ ਸਿਆਪਾ, ਹਾਏ।
ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ। ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਤੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਸਰਕਾਰ ਦਾ ਕਰੋ ਸਿਆਪਾ, ਹਾਏ
ਹਾਏ ਹਾਏ ਹਾਏ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦਾ ਕਰੋ ਸਿਆਪਾ, ਹਾਏ ਹਾਏ,
ਹਾਏ ਹਾਏ ਹਾਏ।
ਚੋਰ ਪਿੱਟੋ, ਹਾਏ ਹਾਏ,
ਹਾਏ ਹਾਏ ਹਾਏ।
ਮੋਦੀ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਅਤਿਆਚਾਰ ਕਰਨ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਕਰੋ ਸਿਆਪਾ, ਹਾਏ।
ਹਾਏ ਹਾਏ ਹਾਏ।
ਮੋਦੀ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਉਦਿਤ ਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਉਦਿਤ ਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਉਦਿਤ ਰਾਜ ਆਗੇ ਬੜ੍ਹੋ, ਆਗੇ ਬੜ੍ਹੋ, ਆਗੇ ਬੜ੍ਹੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਅਸੀਂ ਸੰਕੇਤਕ ਰੂਪ ਦੇ ਵਿੱਚ ਇੱਕ ਪ੍ਰਦਰਸ਼ਨ ਕਰਕੇ ਭਾਰਤੀ ਜਨਤਾ ਪਾਰਟੀ ਦੀਆਂ ਦਲਿਤ ਵਿਰੋਧੀ ਨੀਤੀਆਂ ਦੇ ਕਰਕੇ ਭਾਜਪਾ ਸਰਕਾਰ ਦਾ ਪੁਤਲਾ ਫੂਕਿਆ। ਵਿਸ਼ੇਸ਼ ਕਾਰਨ ਕੀ ਹੈ ਕਿ ਡੋਮਾ ਪਰਿਸੰਘ ਵੱਲੋਂ, ਜਾਣੀ ਐਸਸੀ, ਐਸਟੀ, ਓਬੀਸੀ ਤੇ ਮਾਈਨੋਰਟੀ ਵਰਗ ਦੇ ਵੱਲੋਂ ਤੀਹ ਨਵੰਬਰ ਨੂੰ ਇੱਕ ਰੈਲੀ ਰੱਖੀ ਗਈ ਹੈ ਦਿੱਲੀ ਦੇ ਵਿੱਚ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ। ਇਸ ਮਸਲੇ ਨੂੰ ਲੈ ਕੇ ਤੇ ਨਾਲ ਹਰਿਆਣਾ ਦੇ ਏਡੀਜੀਪੀ ਵੱਲੋਂ ਪਿਛਲੇ ਦਿਨੀ ਜੋ ਖੁਦਕੁਸ਼ੀ ਕੀਤੀ ਗਈ ਹੈ, ਉਹਨਾਂ ਨੂੰ ਮਰਨ ਵਾਸਤੇ ਮਜਬੂਰ ਕੀਤਾ ਗਿਆ। ਡਾਕਟਰ ਉਦਿਤ ਰਾਜ ਜੀ ਨੇ ਬੜੇ ਸਖਤ ਲਹਿਜੇ ਦੇ ਵਿੱਚ ਉਹਨਾਂ ਦਾ ਸਮਰਥਨ ਕਰਦਿਆਂ ਸਮੁੱਚੇ ਦਲਿਤ ਭਾਈਚਾਰੇ ਦੇ ਨਾਲ ਖੜਨ ਦਾ ਕੰਮ ਕੀਤਾ। ਮਨੋਹਰ ਲਾਲ ਖੱਟਰ ਦੇ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਰਵੱਈਆ ਦਲਿਤ ਸਮਾਜ ਦੇ ਪ੍ਰਤੀ, ਜਾਣੀ ਏਡੀਜੀਪੀ ਪੂਰਨ ਕੁਮਾਰ ਜੀ ਦੇ ਪ੍ਰਤੀ ਬਣਾਇਆ ਗਿਆ, ਉਹਦੇ ਖਿਲਾਫ ਡਟ ਕੇ ਡਾਕਟਰ ਉਦਿਤ ਰਾਜ ਜੀ ਬੋਲੇ। ਇੱਕ ਏਐਸਆਈ ਖੁਦਕੁਸ਼ੀ ਕਰਦਾ ਹੈ ਤੇ ਉਹਦੇ ਬਿਆਨ ਦੇ ਉੱਤੇ ਪੂਰਨ ਕੁਮਾਰ ਦੀ ਪਤਨੀ ਆਈਏਐਸ ਅਫਸਰ ਹੈ ਜੋ, ਉਹਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਏਐਸਆਈ ਦੇ ਸੰਸਕਾਰ ਤੇ ਉਹਨਾਂ ਦੇ ਘਰ ਸਾਬਕਾ ਮੁੱਖ ਮੰਤਰੀ ਦੇ ਕੇਂਦਰ ਦਾ ਮੰਤਰੀ ਮਨੋਹਰ ਲਾਲ ਖੱਟਰ ਜਾਂਦਾ ਹੈ।
ਔਰ ਉੱਥੇ ਪੂਰਨ ਕੁਮਾਰ ਦੇ ਖਿਲਾਫ ਦੋਸ਼ ਲਾਉਂਦਾ ਤੇ ਇੱਕ ਬੜਾ ਮਾੜਾ ਇੱਕ ਬਿਆਨ ਖੱਟਰ ਦਿੰਦਾ ਹੈ ਡਾਕਟਰ ਅੰਬੇਡਕਰ ਸਾਹਿਬ ਦੇ ਬਾਰੇ 'ਚ। ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਡਾਕਟਰ ਉਦਿਤ ਰਾਜ ਨੇ ਡਟ ਕੇ ਸਟੈਂਡ ਲਿਆ। ਡਾਕਟਰ ਉਦਿਤ ਰਾਜ ਜੀ ਖੁਦ ਆਈਆਰਐਸ ਅਫੀਸਰ ਨੇ, ਉਹਨਾਂ ਦੀ ਧਰਮ ਪਤਨੀ ਆਈਆਰਐਸ ਅਫੀਸਰ ਹੈ, ਔਨ ਡਿਊਟੀ ਹੈ, ਔਨ ਸਰਵਿਸ ਹੈ। ਉਹਨਾਂ ਦਾ ਇੱਕ ਸਰਕਾਰੀ ਬੰਗਲਾ ਜਿਹੜਾ ਉਹਨਾਂ ਨੂੰ ਲੰਬੇ ਸਮੇਂ ਤੋਂ ਅਲਾਟ ਹੋਇਆ ਹੋਇਆ ਸੀ, ਭਾਰਤੀ ਜਨਤਾ ਪਾਰਟੀ ਨੇ ਡਾਕਟਰ ਉਦਿਤ ਰਾਜ ਦੇ ਨਾਲ ਦਲਿਤ ਵਿਰੋਧੀ ਰਵੱਈਆ ਅਖਤਿਆਰ ਕਰਦੇ ਹੋਏ ਉਹਦਾ ਜਿਹੜਾ ਬੰਗਲਾ ਸੀ ਉਹਨਾਂ ਦਾ, ਕੱਲ ਜ਼ਬਰਦਸਤੀ ਜਿਹੜਾ ਹੈਗਾ ਉਹਨਾਂ ਤੋਂ ਖਾਲੀ ਕਰਵਾ ਲਿਆ ਗਿਆ। ਭਾਜਪਾ ਦਲਿਤ ਲੀਡਰਾਂ ਨੂੰ ਡਰਾਉਣਾ ਚਾਹੁੰਦੀ ਹੈ, ਮਿਨੋਰਟੀ ਦੇ ਆਗੂਆਂ ਨੂੰ ਡਰਾਉਣਾ ਚਾਹੁੰਦੀ ਹੈ। ਇਸ ਕਰਕੇ ਭਾਜਪਾ ਦੇ ਸੁਪਨੇ ਕਦੇ ਪੂਰੇ ਨਹੀਂ ਹੋਣਗੇ। ਔਰ ਡਾਕਟਰ ਉਦਿਤ ਰਾਜ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਡਾਕਟਰ ਉਦਿਤ ਰਾਜ ਜੀ, ਡਟ ਕੇ ਦਲਿਤ ਸਮਾਜ ਦੇ ਲੋਕਾਂ ਦੀ, ਗਰੀਬ ਵਰਗ ਦੇ ਲੋਕਾਂ ਦੀ, ਮਿਨੋਰਟੀ ਵਰਗ ਦੇ ਲੋਕਾਂ ਦੀ ਲੜਾਈ ਲੜੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਇਹ ਸੰਕੇਤਕ ਪ੍ਰਦਰਸ਼ਨ ਹੈ। ਜੇਕਰ ਭਾਜਪਾ ਨੇ ਆਪਣਾ ਵਤੀਰਾ ਨਾ ਬਦਲਿਆ ਤਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਔਰ ਪੰਜ ਤਰੀਕ ਨੂੰ ਅਸੀਂ, ਪੰਜ ਨੂੰ ਕਿ ਦੋ ਨੂੰ ਹੈ, ਦੋ ਤਰੀਕ ਨੂੰ, ਦੋ ਨਵੰਬਰ ਨੂੰ ਅਸੀਂ ਇੱਕ ਬਹੁਤ ਹੰਗਾਮੀ ਮੀਟਿੰਗ ਜਿਹੜੀ ਹੈ ਬੁਲਾਈ ਗਈ ਹੈ। ਉਸ ਮੀਟਿੰਗ ਦੇ ਵਿੱਚ ਇਹ ਸਾਰੇ ਮਾਮਲੇ ਨੂੰ ਲੈ ਕੇ ਅਹਿਮ ਫੈਸਲੇ ਲਵਾਂਗੇ। ਉਹ ਡਾਕਟਰ ਉਦਿਤ ਰਾਜ ਜੀ ਦਾ ਜਿਹੜਾ ਬੰਗਲਾ ਖਾਲੀ ਕਰਾਇਆ, ਉਹਨਾਂ ਦੀ ਧਰਮ ਪਤਨੀ ਦੇ ਜੋ ਨਾਮ ਤੇ ਸੀਗਾ, ਉਹ ਬਹਾਲ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੂੰ ਸਰਕਾਰੀ ਬੰਗਲਾ ਜਿਹੜਾ ਆਵੰਟਨ ਕੀਤਾ ਜਾਣਾ ਚਾਹੀਦਾ ਹੈ। ਜੇਕਰ ਭਾਰਤੀ ਜਨਤਾ ਪਾਰਟੀ ਅਜਿਹਾ ਨਹੀਂ ਕਰਦੀ ਤਾਂ ਮੈਂ ਸਮੁੱਚੇ ਦਲਿਤ ਭਾਈਚਾਰੇ ਦੇ, ਐਸਸੀ ਭਾਈਚਾਰੇ ਦੇ, ਬੀਸੀ ਭਾਈਚਾਰੇ ਦੇ, ਮਿਨੋਰਟੀ ਵਰਗ ਦੇ ਮੈਂਬਰ ਪਾਰਲੀਮੈਂਟ ਨੂੰ ਤੇ ਨੇਤਾਵਾਂ ਨੂੰ ਇਹ ਅਪੀਲ ਕਰੂੰਗਾ, ਭਾਈ ਦੋਸਤੋ, ਜੇ ਅੱਜ ਡਾਕਟਰ ਉਦਿਤ ਰਾਜ ਜੀ ਨਾਲ ਇਹ ਹੋ ਸਕਦਾ ਹੈ ਤੇ ਕੱਲ ਨੂੰ ਕਿਸੇ ਨਾਲ ਵੀ ਇਹ ਹੋ ਸਕਦਾ ਹੈ। ਮੈਂ ਪੂਰਨ ਕੁਮਾਰ ਜੀ ਦੇ ਬਾਰੇ ਵੀ ਇਹੀ ਗੱਲ ਕਹੀ ਸੀ ਤੇ ਅੱਜ ਹੌਲੀ ਹੌਲੀ ਆਪਦਾ ਜਿਹੜਾ ਅ, ਰੂਪ ਹੈਗਾ ਭਾਜਪਾ ਦਿਖਾ ਰਹੀ ਹੈ। ਤੇ ਇਸ ਕਰਕੇ ਭਾਜਪਾ ਦੇ ਖਿਲਾਫ ਸਾਨੂੰ ਸਖਤ ਸਟੈਂਡ ਭਾਜਪਾ ਸਰਕਾਰ ਦੇ ਖਿਲਾਫ ਲੈਣ ਦੀ ਲੋੜ ਹੈ। ਮੈਂ ਇੱਕ ਵਾਰ ਫਿਰ ਪੰਜਾਬ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਡੋਮਾ ਪਰਿਸੰਘ ਵੱਲੋਂ ਤੇ ਕੇਕੇਸੀ ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ ਵੱਲੋਂ ਅ, ਭਾਰਤੀ ਜਨਤਾ ਪਾਰਟੀ ਦੇ ਇਸ ਵਤੀਰੇ ਦੀ ਸਖਤ ਸਖਤ ਨਿੰਦਿਆ ਕਰਦਾ ਤੇ ਡਾਕਟਰ ਉਦਿਤ ਰਾਜ ਜੀ ਨਾਲ ਡਟ ਕੇ ਅਸੀਂ ਖੜੇ ਸੀ ਤੇ ਡਟ ਕੇ ਅਸੀਂ ਖੜੇ ਹਾਂ। ਔਰ ਤੀਹ ਨਵੰਬਰ ਦੀ ਰੈਲੀ ਜਿਹੜੀ ਹੋਣ ਜਾ ਰਹੀ ਹੈ, ਵੱਡੀ ਗਿਣਤੀ 'ਚ ਪੰਜਾਬ ਤੋਂ ਲੋਕ ਉਸ ਰੈਲੀ 'ਚ ਸ਼ਮੂਲੀਅਤ ਕਰਨਗੇ ਤੇ ਦੋ ਨਵੰਬਰ ਨੂੰ ਮੀਟਿੰਗ ਕਰਕੇ ਇਸ ਸੰਘਰਸ਼ ਨੂੰ ਤੇਜ਼ ਕਰਨ ਦੀ ਰੂਪਰੇਖਾ ਦਾ ਐਲਾਨ ਕਰਾਂਗੇ।